ਪਰਮੇਸ਼ਵਰ ਨਹੀਂ ਚਾਹੁੰਦਾ। ਉਹਨੇ ਜਦੋਂ ਨੂਹ ਨਬੀ ਨੇ ਬੇੜਾ ਬਣਾਉਣਾ ਸ਼ੁਰੂ ਕਰਤਾ, ਮੈਂ ਜਲਦੀ ਕਹਿਣਾ ਸਾਬਤ ਕਰਾਂਗਾ, ਮੋਟੀਆਂ ਗੱਲਾਂ ਦੱਸ ਕੇ ਦੋ।
ਹਾਂਜੀ।
ਨੂਹ ਨਬੀ ਨੇ ਬੇੜਾ ਬਣਾਉਣਾ ਸ਼ੁਰੂ ਕਰਤਾ, ਲੋਕ ਕਹਿਣ ਲੱਗ ਪਏ, ਮਜ਼ਾਕ ਉਡਾਉਣ ਲੱਗ ਪਏ ਉਹਦੇ ਵੀ ਯਾਰ ਤੂੰ ਇਹ ਕੀ ਕਰਦਾ ਪਿਆ? ਤਾਂ ਮੈਂ ਬੇੜਾ ਬਣਾ ਰਿਹਾ, ਪਰਮੇਸ਼ਰ ਨੇ ਮੀਂਹ ਪਾਣਾ 40 ਦਿਨ ਤੇ 40 ਰਾਤ। ਉਹ ਕਹਿੰਦੇ ਇਹ ਤਾਂ ਪਾਗਲ ਹੈਗਾ ਏ, ਵੀ ਇਹ ਤਾਂ ਬੇੜਾ ਬਣਾਵਣਾ ਸ਼ੁਰੂ ਕੀਤਾ ਵੇ ਨੇ।
ਹਾਂਜੀ।
ਉਦੋਂ ਪਿੱਛੇ ਜਦੋਂ ਬੇੜਾ ਬਣਾ ਚੁੱਕਾ, ਪਰਮੇਸ਼ਰ ਨੇ ਉਹਨੇ ਸਾਰੇ ਬੱਚਿਆਂ ਨੂੰ ਕਹਿ ਤਾ ਉਹਦਿਆਂ ਨੂੰ ਵੀ ਤੁਸੀਂ ਇਹਦੇ ਵਿੱਚ ਵੜ ਜਾਓ ਬੇੜੇ ਦੇ। ਬੇੜੇ ਦੇ ਵਿੱਚ ਵੜ ਗਏ ਤੇ ਜਦੋਂ ਉਹਨੇ ਮਤਲਬ ਵੀ ਪਾਣੀ ਸ਼ੁਰੂ ਕਰਤਾ, ਮੀਂਹ ਵੀ ਪਾਣਾ, ਥੱਲੋਂ ਜ਼ਮੀਨ ਦੇ ਸੋਤੇ ਫੁੱਟਣੇ ਸ਼ੁਰੂ ਹੋ ਗਏ।
ਜੀ।
ਇਸ ਤਰ੍ਹਾਂ ਜਿਵੇਂ ਹੁਣ ਪਾਣੀ ਚੱਲ ਰਿਹਾ ਹੈ।
ਜੀ।
ਆਪਾਂ ਤਾਂ ਨੇ ਅਜੇ ਆਪਣੇ ਪੰਜਾਬ ਪੰਜਾਬ ਵਿੱਚ ਉਹਦਾ ਸਾਰੀ ਦੁਨੀਆ ਨਾਸ਼ ਕਰਤੀ ਹੈ ਪਰਮੇਸ਼ਰ ਨੇ।
ਠੀਕ ਹੈ।
ਜਦੋਂ ਇਹ ਜਿਹੜੇ ਜ਼ਮਾਨੇ ਦੀ ਗੱਲ ਮੈਂ ਦੱਸ ਰਿਹਾ।
ਠੀਕ ਹੈ।
ਤੇ ਉਸ ਤਰ੍ਹਾਂ ਵੀ ਆਪਾਂ ਰੱਬ ਦੇ ਨਾਲ ਵੀ ਚੱਲਣਾ ਚਾਹੀਦਾ, ਜੁੜਨਾ ਚਾਹੀਦਾ ਹੈ।
ਜੀ, ਵੀ ਤੁਸੀਂ ਕਹਿੰਦੇ ਹੋ ਵੀ ਦੁਨੀਆ ਤੇ ਪਾਪ ਵੱਧ ਗਿਆ।
ਹਾਂਜੀ, ਉਹ ਕਿਉਂਕਿ ਆਪਾਂ ਪਰਮੇਸ਼ਰ ਦੀ ਤਾਂ ਗੱਲ ਕਰਦੇ ਹੀ ਨਹੀਂ ਹੈ।
ਜੀ।
ਆਪਾਂ ਆਪਦਾ ਹੀ ਇੱਥੇ ਰੋਣਾ ਧੋਣਾ, ਕੋਈ ਜ਼ਿਮੀਂਦਾਰ ਆਪਦਾ ਧੋਤੀ ਜਾਂਦਾ ਹੈ, ਕੋਈ ਦਿਹਾੜੀਦਾਰ ਆਂਹਦਾ ਮੇਰਾ ਆਹ ਨਹੀਂ ਹੋਇਆ, ਆਹ ਨਹੀਂ, ਸਭ ਕੁਝ ਉਹਨੇ ਕਰਨਾ ਹੈ।
ਜੀ।
ਹੁਣ ਮੰਨ ਕੇ ਚੱਲ ਰਾਸ਼ਨ ਆ ਰਿਹਾ ਹੈ।
ਜੀ।
ਜਿੰਨੇ ਵੀ ਵਿਚਾਰੇ ਸੇਵਾ ਕਰ ਰਹੇ ਨੇ, ਗੁਰੂ ਗ੍ਰੰਥ ਸਾਹਿਬ ਵਾਲੇ ਕਰ ਰਹੇ ਨੇ, ਜਿੰਨੀਆਂ ਵੀ ਮੰਨ ਲਓ ਧਾਰਮਿਕ ਸੰਸਥਾ ਨੇ ਜਿੰਨੀਆਂ ਵੀ, ਸਾਰੇ ਕਰ ਰਹੇ ਨੇ, ਆਪਾਂ ਕਿਸੇ ਦਾ ਨਹੀਂ।
ਸਮਾਜਿਕ ਅਤੇ ਧਾਰਮਿਕ ਸੰਸਥਾਵਾਂ। ਜੀ। ਬਿਲਕੁਲ, ਹਰੇਕ ਧਰਮ ਦਾ ਸਤਿਕਾਰ ਹੈ।
ਹਾਂਜੀ।
ਜੀ।
ਤੇ ਇਸ ਤਰ੍ਹਾਂ ਵੀ ਇਸ ਤਰ੍ਹਾਂ ਸਾਰੇ ਕਰਨ, ਆਪਾਂ ਵੀ ਕਰੀਏ।
ਜੀ।
ਜਿਹੜੇ ਹੁਣ ਵਿਚਾਰੇ ਪਾਣੀ ਵਿੱਚ ਫਸੇ ਪਏ ਨੇ ਜਿੰਨੇ ਵੀ।
ਹਾਂਜੀ।
ਤੇ ਇਹ ਪਰਮੇਸ਼ਰ ਵੀ ਰਾਜੀ ਹੋਵੇਗਾ।
ਬਿਲਕੁਲ ਬਿਲਕੁਲ, ਇੱਕ ਦੂਜੇ ਦਾ ਸਾਥ ਦੇਣ ਦੀ ਲੋੜ ਹੈ।
ਉਹ ਚਾਹੁੰਦਾ ਹੈ ਵੀ ਪਿੰਡ ਵਿੱਚ ਦੋ ਵੀ ਧਾਰਮਿਕ ਬੰਦੇ ਹੋਣ, ਚਾਰ ਵੀ, ਤੇ ਮੈਂ ਉਸ ਪਿੰਡ ਨੂੰ ਨਾਸ਼ ਨਹੀਂ ਹੋਣ ਦੇਵਾਂਗਾ।
ਕਿਆ ਬਾਤ ਹੈ, ਬਿਲਕੁਲ।
ਉਸ ਹਾਂਜੀ, ਹਾਂਜੀ।
ਕੋਈ ਕਿਹੜੇ ਮਰਜ਼ੀ ਧਰਮ ਨੂੰ ਮੰਨੇ, ਪਰ ਰੱਬ ਨੂੰ ਯਾਦ ਰੱਖੋ।
ਰੱਬ ਨੂੰ ਯਾਦ ਰੱਖੋ, ਕਿਉਂਕਿ ਸਵੇਰੇ ਇਹ ਇੱਕ ਟਾਈਮ ਤਾਂ ਜ਼ਰੂਰ ਹੀ ਕਰੋ ਨਾ ਯਾਦ ਹੈ। ਜੇ ਦੋ ਟਾਈਮ ਨਹੀਂ, ਪਹਿਲੀ ਤਾਂ ਗੱਲ ਦੋ ਟਾਈਮ ਕਰਨਾ ਚਾਹੀਦਾ, ਕਿਉਂਕਿ ਆਪਾਂ ਨੂੰ ਉਹਨੇ ਭੇਜਾ ਹੈ।
ਹਾਂਜੀ।
ਸਾਰਾ ਕੁਝ ਉਹਨੇ ਦਿੱਤੀ ਜਾਂਦਾ ਹੈ।
ਬਿਲਕੁਲ।
ਉਹਦੀ ਚੀਜ਼ ਬਣੀ ਵੀ ਹੈ, ਜੋ ਝੋਨਾ ਲਾਇਆ ਹੈ, ਉਹ ਕਰੇ ਪੈਦਾ ਤਾਂ ਕਰ ਸਕਦਾ ਹੈ।
ਬਿਲਕੁਲ।
ਚਾਹਵੇ ਤਾਂ ਬਚਾ ਸਕਦਾ ਹੈ, ਨਹੀਂ ਤਾਂ ਆਪਾਂ ਇਨਸਾਨ ਕੌਣ ਹੈ?
ਬਿਲਕੁਲ।
ਇਨਸਾਨ ਨਹੀਂ ਕੁਝ ਵੀ ਕਰ ਸਕਦਾ।
ਬਿਲਕੁਲ।
ਇੰਨੀ ਕੁ ਮੈਂ ਗੱਲ ਦੱਸਣਾ ਚਾਹਣਾ ਜਿੰਨੇ ਵੀ ਆਪਣੀ ਦੁਨੀਆ ਹੈਗੀ ਏ।
ਜੀ। ਜੀ।
ਕਈ ਵਾਰ ਨਹੀਂ ਕਿਸੇ ਨੂੰ ਵਿਚਾਰੇ ਨੂੰ ਪਤਾ ਹੁੰਦਾ, ਤਾਂ ਚਲੋ ਉਹਨਾਂ ਤੱਕ ਮੈਸੇਜ ਪਹੁੰਚ ਜਾਏ।
ਜੀ।
ਧੰਨਵਾਦ।
ਧੰਨਵਾਦ ਜੀ। ਕਿਹੜੀ ਵੀ ਸੰਸਥਾ ਨਾਲ ਜੁੜੇ ਹੋਏ ਨੇ, ਕਿਹੜੇ ਧਰਮ ਨਾਲ ਜੁੜੇ ਹੋਏ ਨੇ, ਉਹਨਾਂ ਨੇ ਆਵਦੀ ਜਾਣਕਾਰੀ ਦਿੱਤੀ। ਤੁਸੀਂ ਆਪਣੀ ਰਾਏ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜੋ ਢਾਣੀ ਬਚਨ ਸਿੰਘ ਦੇ ਤੁਹਾਨੂੰ ਹਾਲਾਤ ਦਿਖਾ ਰਹੇ ਹਾਂ, ਕਈ ਦਿਨਾਂ ਤੋਂ ਇਸ ਪਿੰਡ ਦੇ ਵਿੱਚ ਪਾਣੀ ਐਂਟਰ ਹੋਇਆ ਹੈ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਸੀਗੇ। ਤੇ ਇਹ ਕਿਸਾਨ ਸਨ ਸਾਡੇ ਨਾਲ ਬਲਦੇਵ ਸਿੰਘ ਜੀ, ਜੋ ਢਾਣੀ ਬਚਨ ਸਿੰਘ ਤੋਂ ਵਾਸੀ ਨੇ, ਜਿਨ੍ਹਾਂ ਨੇ ਆਪਣਾ ਆਹ ਚੱਕ ਖੀਵੇ ਵਾਲੀ ਸਾਈਡ ਐਂਟਰੀ ਦਾ ਹਾਲ ਦੱਸਿਆ, ਕਿਉਂਕਿ ਇਸ ਸਾਈਡ ਪਹਿਲੇ ਪਾਣੀ ਨਹੀਂ ਸੀ, ਪਰ ਆਹ 2 ਦਿਨ ਤੋਂ ਇੱਧਰ ਪਾਣੀ ਇੰਨਾ ਹੋ ਗਿਆ ਵੀ ਹੁਣ ਦੇਖੋ ਇੱਕ ਤਰ੍ਹਾਂ ਦਾ ਦਰਿਆ ਦਾ ਰੂਪ ਧਾਰਨ ਕਰ ਗਿਆ। ਸੋ ਫਿਰ ਕਿਸੇ ਵੀਡੀਓ ਦੇ ਨਾਲ ਹਾਜ਼ਰ ਹੋਵਾਂਗੇ, ਬਣੇ ਰਹਿਣਾ ਸਾਡੇ ਨਾਲ।